ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿਹੜੀ ਸੰਗਤਾਂ ਨਾਲ ਬਚਨ ਬਿਲਾਸ ਸਾਂਝੇ ਕਰਨੇ ਆ, ਉਹ ਭਾਈ ਹੈਗੇ ਆ ਆਪਣੇ ਗੁਆਂਢ ਪਿੰਡ ਹੀ ਚੇਤ ਸਿੰਘ ਵਾਲਾ। ਬਹੁਤ ਹੀ ਮਹਾਨ ਗੁਰਮਤਿ ਸਮਾਗਮ ਹੋਣ ਜਾ ਰਿਹਾ। ਅਸਥਾਨ ਗੁਰਦੁਆਰਾ ਬਾਉਲੀ ਸਾਹਿਬ, ਤਪ ਸਥਾਨ ਬਾਬਾ ਜੋਧ ਦਾਸ ਜੀ, ਪਿੰਡ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ। ਸਮਾਂ ਰਹੇਗਾ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ। ਸੰਤ ਬਾਬਾ ਸਾਧੂ ਸਿੰਘ ਜੀ ਛੱਪੜ ਵਾਲੇ, ਸੰਗਰੂਰ, ਸੰਪਾਦਕ ਰਾੜਾ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਹੋ ਰਿਹਾ। ਜੋ ਬਾਬੇ, ਸਾਧੂ, ਸੰਤ, ਤਪਸਵੀ, ਮਹਾਂਪੁਰਸ਼ ਬਹੁਤ ਦੂਰੋਂ ਦੂਰੋਂ ਹਰ ਸਾਲ ਹੀ ਆਉਂਦੇ ਆ। ਬਾਬਾ ਜੋਧ ਦਾਸ ਜੀ ਦੇ ਜੋ ਨਗਰ ਚੋਂ, ਉਹਨਾਂ ਦੇ ਅੰਸ਼ ਵਿੱਚੋਂ, ਉਹਨਾਂ ਦੀ ਬੰਸ ਵਿੱਚੋਂ ਵੀ ਸੰਗਤ ਆਉਂਦੀ ਹੁੰਦੀ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਸਾਰੇ ਪੰਜਾਬ ਵਾਸੀ, Canada, Australia, America, New Zealand, ਜਿੰਨੇ ਵੀ ਸਾਡੇ ਇਸ ਇਲਾਕੇ ਦੇ ਜਾਂਦੇ ਆ ਬੱਚੇ ਬਾਹਰ ਸਟੂਡੈਂਟ ਤੌਰ ਤੇ, ਚਾਹੇ ਉਹ ਵਿਜ਼ਟਰ ਵੀਜ਼ੇ ਤੇ, ਚਾਹੇ PR, ਇਸ ਅਸਥਾਨ ਤੇ ਉਹਨਾਂ ਨੇ ਹੋ ਕੇ ਹੀ ਜਾਣਾ ਹੁੰਦਾ। ਸਾਡੇ ਜਿਹੜਾ ਇਲਾਕਾ ਸਾਦਿਕ ਫਰੀਦਕੋਟ ਦਾ ਜਿਹੜਾ ਇਲਾਕਾ ਪੈਂਦਾ ਬਾਬਾ ਜੋਧ ਦਾਸ ਜੀ ਦੇ ਤਪ ਅਸਥਾਨ ਨੂੰ, ਬਹੁਤ ਹੀ ਲੋਕਾਂ ਦੇ ਮਨਾਂ ਵਿੱਚ ਗਹਿਰੀ ਸ਼ਰਧਾ। ਇਸ ਕਰਕੇ ਸਾਡੇ ਕਿਸੇ ਵੀ ਇਲਾਕੇ ਚੋਂ ਬੱਚੇ, ਬੱਚੀਆਂ, ਬਜ਼ੁਰਗ, ਉਹਨਾਂ ਨੇ ਬਾਹਰਲੇ ਮੁਲਕਾਂ ਨੂੰ ਰਵਾਨਗੀ ਲੈਣੀ ਹੁੰਦੀ ਆ, ਇਸ ਅਸਥਾਨ ਤੇ ਆ ਕੇ ਮੱਥਾ ਟੇਕ ਕੇ ਅਰਦਾਸ ਕਰਾ ਕੇ ਹੀ ਭਾਈ ਸਾਰੇ ਜਾਂਦੇ ਆ। ਇਸ ਕਰਕੇ ਬੇਨਤੀ ਆ, 14, 15 ਤੇ 16 ਫਰਵਰੀ ਨੂੰ ਆਪਣੇ ਨਿੱਜੀ ਕੰਮਾਂ ਨੂੰ ਸੰਕੋਚਦੇ ਹੋਏ ਸਾਰਿਆਂ ਨੇ 3 ਦਿਨ ਉੱਥੇ ਹਾਜ਼ਰੀ ਭਰਨੀ ਆ, ਸੇਵਾ ਕਰਨੀ ਆ। ਲੰਗਰ 'ਚ ਗੁਰਬਾਣੀ ਸੁਣਨ ਦੀ ਸੇਵਾ, ਕੀਰਤਨ ਸੁਣਨ ਦੀ ਸੇਵਾ, ਟ੍ਰੈਫਿਕ ਦੇ ਨਿਯਮਾਂ ਨੂੰ ਪਾਲਣਾ ਕਰਦੇ ਹੋਏ ਸੇਵਾ, ਬਹੁਤ ਸਾਰੀ ਜਿਹੜੇ ਨੌਜਵਾਨ ਸੰਗਤ ਇਕੱਠੀ ਹੁੰਦੀ ਆ, ਉੱਥੇ ਸੇਵਾ ਕਰਦੇ ਆ। ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, 14, 15 ਤੇ 16 ਫਰਵਰੀ ਨੂੰ ਉੱਥੇ ਪਹੁੰਚਣਾ ਭਾਈ। ਇੱਕ ਸਾਡੇ ਬਹੁਤ ਹੀ ਕਰੀਬੀ ਸੱਜਣ ਆ ਜਗਜੀਤ ਸਿੰਘ ਮਾਨ ਠਾੜੇ, ਉਹਨਾਂ ਨੇ ਆਪਣਾ ਏਕਤਾ ਮੈਰਿਜ ਬਿਊਰੋ ਰਜਿਸਟਰਡ ਕਰਾਇਆ। ਉਹ ਤੁਹਾਨੂੰ ਆ ਵੀਡੀਓ 'ਚ ਸਾਡਾ ਕੈਮਰਾਮੈਨ ਦਿਖਾ ਦੂਗਾ। ਜਿਹੜੇ ਵੀ ਭਰਾ ਨੂੰ, ਹਰ ਘਰ ਨੂੰ ਲੋੜ ਹੁੰਦੀ ਹੈ ਰਿਸ਼ਤਿਆਂ ਦੀ, ਬਹੁਤ ਹੀ ਸੱਚੇ ਤੇ ਸੁੱਚੇ ਰਿਸ਼ਤੇ ਕਰਾਉਂਦੇ ਆ। ਰਿਸ਼ਤਾ ਤਾਂ ਵੈਸੇ ਹੁੰਦਾ ਹੀ ਹੈ ਸੱਚਾ ਸੁੱਚਾ, ਪਰ ਉਹ ਕੰਮ ਸੱਚਾ ਸੁੱਚਾ ਕਰਦੇ ਆ, ਕੋਈ ਲਾਂਭੇ ਵਾਲਾ ਕੰਮ ਨਹੀਂਗਾ। ਤੇ ਜਿਹੜੀ ਉਹਨਾਂ ਦੀ ਕੋਈ ਫੀਸ ਆ, ਉਹ ਵਾਜਬ ਜਿਹੀ ਫੀਸ ਰੱਖੀ ਉਹਨਾਂ ਨੇ। ਜਿੰਨੇ ਵੀ ਰਿਸ਼ਤੇ ਕਰਾਏ, ਕੋਈ ਲਾਂਭਾ ਨਹੀਂ ਮਿਲਿਆ ਅੱਜ ਤੱਕ। ਸੱਚੇ ਸੁੱਚੇ ਰਿਸ਼ਤੇ ਲੈਣ ਵਾਸਤੇ ਭਾਈ ਜਗਜੀਤ ਸਿੰਘ ਠਾੜੇ, ਉਹਨਾਂ ਦਾ ਜਿਹੜਾ ਰਜਿਸਟਰਡ ਕਰਵਾਈ ਉਹਨਾਂ ਨੇ ਏਕਤਾ ਮੈਰਿਜ ਬਿਊਰੋ, ਉਹ ਤੁਹਾਨੂੰ ਅਸੀਂ ਦਿਖਾਵਾਂਗੇ, ਸਾਡੇ ਕੈਮਰਾਮੈਨ ਵਿਖਾ ਦੇਣਗੇ। ਗੌਰ ਕਰਨੀ ਸਾਡੀਆਂ ਗੱਲਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।